NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ ਵਲੋਂ ਫਗਵਾੜਾ ਵਿਖੇ ਡਾਕਟਰ ਬੀ ਆਰ ਅੰਬੇਡਕਰ ਭਵਨ ਵਿਖੇ ਸੂਬਾ ਪੱਧਰੀ ਮੀਟਿੰਗ ਕੀਤੀ ਗਈ ਅਤੇ ਇਸ ਮੌਕੇ ਕਵੀ ਦਰਬਾਰ ਵੀ ਕਰਵਾਇਆ ਗਿਆ। ਇਹ ਸਮਾਗਮ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਨਮ ਦਿਨ ਨੂੰ ਸਮਰਪਿਤ ਕੀਤਾ। ਇਸ ਮੌਕੇ ਪ੍ਰਧਾਨ ਪਵਨ ਹਰਚੰਦਪੁਰੀ ਦੀ ਪੁਸਤਕ ਵੀ ਲੋਕ ਅਰਪਣ ਕੀਤੀ। ਦੇਸਰਾਜ ਵਾਲੀ ਦੀ ਰਿਪੋਰਟ, ਨਵਾਂਸ਼ਹਿਰ।
ਆਜੋ, ਤੁਸੀਂ ਵੀ ਆਜੋ ਨਾਲ।
ਦਰਦੀ ਸਾਹਿਬ, ਹਾਂ, ਆਓ ਇੱਧਰ ਆ ਜਾਓ। ਉਰੇ ਆ ਜਾਓ।
ਮੈਮੀ ਸਾਹਿਬ, ਹੋ ਜਾਓ ਨਾਲ ਨੂੰ।
ਸੀਰਤ ਗੱਭਿਓ ਗੱਭਿਓ।
ਉੱਥੇ ਖੜ ਕੇ ਉੱਥੇ।
ਚਾਹੀਦਾ ਕਿ ਕਿਤਾਬਾਂ ਲਿਖੀਆਂ ਜਾ ਸਕਦੀਆਂ। ਮੈਂ ਜਿਵੇਂ ਕਿਹਾ ਕਿ ਮੈਂ ਕਵਿਤਾ ਦੇ ਵਿੱਚ ਆਪਣੀ ਜਿਹੜੀ ਗੱਲ ਆ, ਉਹ ਤੁਹਾਡੇ ਨਾਲ ਸਾਂਝੀ ਕਰਾਂਗਾ। ਮਿਤੀ ਚੌਦਾਂ ਅਪ੍ਰੈਲ ਦੇ ਦਿਨ ਵਰਗਾ ਹੋਰ ਕੋਈ ਇਤਿਹਾਸ ਵਿੱਚ ਦਿਨ ਨਹੀਂ ਹੈ। ਮੁਰਦਾ ਲੋਕਾਂ ਵਿੱਚ ਜ਼ਿੰਦਗੀ ਪਾਉਣ ਵਾਲਾ ਜੱਗ ਉਤੇ ਮਸੀਹਾ ਉਸ ਬਿਨ ਨਹੀਂ ਹੈ। ਸੂਰਜ ਵਾਂਗ ਇੱਕੋ ਇੱਕ ਚਮਕਦਾ ਹੈ, ਇੱਕੋ ਹੈ ਜੋ ਦੋ ਜਾਂ ਤਿੰਨ ਨਹੀਂ ਹੈ। ਮੇਰੀ ਸੋਚ ਤੇ ਹੋਸ਼ ਵਿੱਚ ਨਾ ਹੋਵੇ, ਸਹਿਜ ਜੈਸਾ ਕੋਈ ਪਲ ਛਿਨ ਨਹੀਂ ਹੈ। ਬਲਹੀਣਾਂ ਤਾਈਂ ਬਲ ਦੇਣ ਵਾਲੀ ਵੱਡੀ ਉਹਨਾਂ ਤੋਂ ਕੋਈ ਧਰੋਹਰ ਨਹੀਂ ਹੈ। ਹਰ ਵਿਸ਼ੇ ਤੇ ਲੋਹਾ ਮਨਵਾਉਣ ਵਾਲਾ ਬਾਬਾ ਸਾਹਿਬ ਤੋਂ ਬਿਨਾਂ ਕੋਈ ਹੋਰ ਨਹੀਂ ਹੈ।
ਸਹੀ ਗੱਲ ਆ।
ਬਾਬਾ ਸਾਹਿਬ ਮਹਾਨ ਦਾ ਸਾਰਾ ਜੀਵਨ ਜਾਤ ਪਾਤ ਨੂੰ ਜੜੋਂ ਮਿਟਾਉਣ ਲਈ ਸੀ। ਜਿਨ੍ਹਾਂ ਲੋਕਾਂ ਦੀ ਲੁੱਟ ਖਸੁੱਟ ਹੁੰਦੀ, ਉਹਨਾਂ ਨੂੰ ਮਜ਼ਬੂਤ ਬਣਾਉਣ ਲਈ ਸੀ। ਆਪਣੀ ਸ਼ਕਤੀ ਲਈ ਸੰਘਰਸ਼ ਕਰਕੇ ਆਪੇ ਆਪਣੇ ਰਾਹ ਰੁਸ਼ਨਾਉਣ ਲਈ ਸੀ। ਸਭ ਮਾੜਿਆਂ ਤੇ ਲਤਾੜਿਆਂ ਨੂੰ ਸਹਿਜ ਮਾਨਵੀ ਹੱਕ ਦਿਵਾਉਣ ਲਈ ਸੀ। ਜੋ ਵੀ ਗਲਤ ਹੈ ਉਹਦਾ ਵਿਰੋਧ ਕਰਿਓ, ਦੇਸ਼ ਵਾਸੀਆਂ ਨੂੰ ਸਮਝਾਉਣ ਲਈ ਸੀ। ਭਾਰਤ ਦੇ ਸੰਵਿਧਾਨ ਕਾਨੂੰਨ ਅੰਦਰ ਔਰਤ ਮਰਦ ਦਾ ਫਰਕ ਮਿਟਾਉਣ ਲਈ ਸੀ। ਸਾਨੂੰ ਸੇਧਾਂ ਸਹੂਲਤਾਂ ਸੁੱਖ ਦਿੱਤੇ, ਸਾਨੂੰ ਸੇਧਾਂ ਸਹੂਲਤਾਂ ਸੁੱਖ ਦਿੱਤੇ, ਸਾਡੇ ਰਾਹਾਂ ਚੋਂ ਕੰਡੇ ਹਟਾਉਣ ਲਈ ਸੀ। ਬਾਬਾ ਸਾਹਿਬ ਮਹਾਨ ਦਾ ਸਾਰਾ ਜੀਵਨ ਸਾਨੂੰ ਬੰਦੇ ਦੇ ਪੁੱਤ ਬਣਾਉਣ ਲਈ ਸੀ। ਇੱਕ ਦੋ ਹੋਰ ਬੰਦ ਤੁਹਾਡੇ ਨਜ਼ਰ ਕਰਾਂਗਾ।
ਬਹੁਤ ਮਿਹਰਬਾਨੀ ਤੁਹਾਡੀ, ਤੁਹਾਡੇ ਆਸ਼ੀਰਵਾਦ ਨਾਲ।
ਬਣ ਗਈ ਮਜਬੂਰੀ ਹੈ ਸਾਰਿਆਂ ਦੀ, ਨੇਤਾ ਕੋਈ ਵੀ ਕਿਸੇ ਵੀ ਦਲ ਦਾ ਹੈ, ਬਾਬਾ ਸਾਹਿਬ ਦੇ ਉੱਤੇ ਸਵਾਰ ਹੋ ਕੇ ਹਰ ਕੋਈ ਆਪਣੀ ਬੇੜੀ ਨੂੰ ਠੱਲਦਾ ਹੈ। ਬਾਬਾ ਸਾਹਿਬ ਦਾ ਭਗਤ ਹਾਂ ਮੋਦੀ ਕਹਿੰਦਾ, ਆਉਂਦਾ ਨਹੀਂ ਯਕੀਨ ਇਸ ਗੱਲ ਦਾ ਹੈ। ਅੱਜ ਕੱਲ੍ਹ ਗਾਂਧੀ ਪਟੇਲ ਨਹੀਂ ਕੰਮ ਆਉਂਦੇ, ਬਾਬਾ ਸਾਹਿਬ ਦਾ ਸਿੱਕਾ ਹੀ ਚੱਲਦਾ ਹੈ।
ਜਨਮ ਦਿਹਾੜਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹਨਾਂ ਦੇ ਜਨਮ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਉਹ ਪੰਜਾਬ ਦੇ ਨਹੀਂ, ਇਸ ਧਰਤੀ ਦੇ ਬਹੁਤ ਵੱਡੇ ਵਿਦਵਾਨ ਸੀ, ਜਿਨ੍ਹਾਂ ਨੇ ਆਪਣੀ ਵਿਦਵਤਾ ਦਾ ਲੋਹਾ ਭਾਰਤ ਦੇ ਵਿੱਚ ਤੇ ਸਾਰੇ ਸੰਸਾਰ ਵਿੱਚ ਮਨਾਇਆ। ਭਾਰਤੀ ਸੰਵਿਧਾਨ ਨੂੰ ਮੌਜੂਦਾ ਦੌਰ, ਮੌਜੂਦਾ ਹਾਲਤ ਦੇ ਵਿੱਚ ਲਿਆਉਣ ਵਾਸਤੇ ਤੇ ਜੋ ਦੱਬੇ ਕੁਚਲੇ ਲੋਕ ਸੀ, ਉਹਨਾਂ ਨੂੰ ਉੱਤੇ ਚੁੱਕਣ ਵਾਸਤੇ ਉਹਨਾਂ ਨੇ ਬਹੁਤ ਵੱਡੇ ਯਤਨ ਕੀਤੇ, ਜਿੱਥੇ ਹੋਰ ਬਹੁਤ ਵੱਡੀ ਕਮੇਟੀ ਸੀ। ਸੰਵਿਧਾਨ ਘੜਨੀ ਸਭਾ ਦੇ ਵਿੱਚ ਬਾਬਾ ਸਾਹਿਬ ਦਾ ਬਹੁਤ ਵੱਡਾ ਰੋਲ ਸੀ। ਸਾਡੇ ਵਾਸਤੇ ਮੈਂ ਸਮਝਦਾ ਦਲਿਤ ਲੋਕ ਨੇ ਜਿਹੜੇ ਦੱਬੇ ਕੁਚਲੇ ਲੋਕ ਨੇ, ਉਹ ਬਾਬਾ ਸਾਹਿਬ ਨੂੰ ਆਪਣਾ ਮਸੀਹਾ ਸਮਝਦੇ ਆ ਤੇ ਨਾਲ ਦੀ ਨਾਲ ਸਾਡਾ ਮਸੀਹਾ ਬਾਬਾ ਨਾਨਕ ਵੀ ਆ।
ਜਿਨ੍ਹਾਂ ਨੇ ਪੰਜ ਸਾਢੇ ਪੰਜ ਸੌ ਸਾਲ ਪਹਿਲਾਂ ਸਾਨੂੰ ਇਸ ਜਿਣ ਦੇ ਵਿੱਚੋਂ ਕੱਢਣ ਵਾਸਤੇ ਬਹੁਤ ਵੱਡਾ, ਮੈਂ ਸਮਝਦਾ, ਗਿਆਨ ਦਿੱਤਾ ਮਾਨਵਤਾ ਨੂੰ। ਤੇ ਦੁਨੀਆ ਦੇ ਵਿੱਚ ਜੇ ਕੋਈ ਵੱਡਾ ਗਿਆਨ, ਮੈਂ ਸਮਝਦਾ, ਦੁਨੀਆ ਦੇ ਜਿਹੜੇ ਲੋਕ ਨੇਗੇ, ਕਿਰਤੀ ਲੋਕ ਨੇਗੇ, ਜਿਹੜੇ ਦਲਿਤ ਲੋਕ ਨੇ ਦੁਨੀਆ ਦੇ, ਉਹਨਾਂ ਨੂੰ ਆਜ਼ਾਦੀ ਦਿਵਾਉਣ ਵਾਸਤੇ ਜਿਹੜਾ ਸਭ ਤੋਂ ਵੱਡਾ ਰੋਲ ਅਦਾ ਕੀਤਾ, ਉਹ ਕਾਰਲ ਮਾਰਕਸ ਨੇ ਕੀਤਾ। ਸਾਡੇ ਕੋਲੇ ਵੱਡੀਆਂ ਸ਼ਖਸੀਅਤਾਂ ਨੇਗੀਆਂ ਜਿਨ੍ਹਾਂ ਤੋਂ ਆਪਾਂ ਗਿਆਨ ਲੈਣਾ ਤੇ ਅੱਗੇ ਚੱਲਣਾ, ਬਾਬਾ ਨਾਨਕ, ਕਾਰਲ ਮਾਰਕਸ ਤੇ ਬਾਬਾ ਸਾਹਿਬ ਅੰਬੇਦਕਰ। ਕੇਂਦਰੀ ਪੰਜਾਬੀ ਲੇਖਕ ਸਭਾ ਦੇ ਏਜੰਡੇ ਦੇ ਉੱਤੇ ਇਹ ਤਿੰਨੋਂ ਹੀ ਨੇ। ਜਿੱਥੇ ਇਹ ਨੇਗੇ, ਉੱਥੇ ਸਾਡੀਆਂ ਜਿਹੜੀਆਂ ਸਾਡੀਆਂ ਧਾਰਮਿਕ ਵੱਡੀਆਂ ਸ਼ਖਸੀਅਤਾਂ, ਜਿਨ੍ਹਾਂ ਨੇ ਸਮਾਜ ਨੂੰ ਸੁਧਾਰਨ ਵਾਸਤੇ ਵੱਡੇ ਯਤਨ ਕੀਤੇ ਨੇਗੇ, ਅਸੀਂ ਉਹਨਾਂ ਨੂੰ ਵੀ ਮੰਨਦੇ ਆਂਗੇ। ਕੇਂਦਰੀ ਸਭਾ ਦਾ ਇਹ ਐਲਾਨਨਾਮਾ ਜੋ ਹੈਗਾ, ਉਹਦੇ ਵਿੱਚ ਦਰਜ ਹੈ ਇਹ ਸਾਰਾ। ਇਸ ਕਰਕੇ ਸਭ ਤੋਂ ਪਹਿਲਾਂ ਮੈਂ ਬਾਬਾ ਸਾਹਿਬ ਨੂੰ ਜਿਹੜੀ ਹੈਗੀ ਆ ਕਿ ਕੇਂਦਰੀ ਪੰਜਾਬੀ ਲੇਖਕ ਸਭਾ ਵੱਲੋਂ ਅੱਜ ਦੇ ਦਿਨ ਦੇ ਉੱਤੇ ਸਾਰਿਆਂ ਨੂੰ ਤੁਹਾਨੂੰ ਮੁਬਾਰਕਬਾਦ ਦਿੰਦਾ। ਤੇ ਅੱਜ ਆਪਾਂ ਨੇ ਕੁਝ ਵੱਡੇ ਕੰਮ ਕਰਨੇ ਨੇਗੇ। ਆਪਣੇ ਕੋਲੇ ਮੁੱਖ ਮੰਤਰੀ ਪੰਜਾਬ ਦੇ ਨਾਮ ਤੇ ਦਿੱਤੇ ਗਏ ਮੰਗ ਪੱਤਰ ਦੇ ਸੰਬੰਧ ਵਿੱਚ ਆਏ ਉੱਤਰ ਦੀ ਸਮੀਖਿਆ ਤੇ ਆਰਟੀਆਈ ਆਰਟੀਈ ਤਹਿ ਕਰਨ ਸੰਬੰਧੀ ਉਹ ਪੇਪਰ ਤੁਹਾਡੇ ਕੋਲੇ ਆ ਚੁੱਕਿਆ ਮੇਰੇ ਖਿਆਲ ਸਾਰਿਆਂ ਕੋਲੇ। ਜੋ ਪੇਪਰ ਤੁਹਾਡੇ ਕੋਲੇ ਆਇਆ, ਜੋ ਮੰਗ ਪੱਤਰ ਵੀ ਤੁਹਾਡੇ ਕੋਲੇ ਆਇਆ, ਜੋ ਮੰਗ ਪੱਤਰ ਆਪਾਂ ਨੇ WhatsApp ਦੇ ਉੱਤੇ ਵੀ ਪਾਇਆ ਸੀਗਾ, ਤਾਂ ਉਹਦੇ ਵਿੱਚ ਬਹੁਤ ਵੱਡਾ ਫਰਕ ਆ। ਪੰਜਾਬ ਸਰਕਾਰ ਨੇ, ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ ਇਹ ਕੋਈ ਆਪਣਾ ਫਰਜ਼ ਨਹੀਂ ਸਮਝਿਆ ਵੀ ਕੇਂਦਰੀ ਪੰਜਾਬੀ ਲੇਖਕ ਸਭਾ ਨਾਲ ਬਹਿ ਕੇ ਕੋਈ ਮੀਟਿੰਗ ਕਰ ਲਈ ਜਾਵੇ।
ਦੇ ਮੁਤਾਬਕ ਏਜੰਡਾ ਤੁਹਾਨੂੰ ਭੇਜਿਆ ਜਾ ਚੁੱਕਾ ਹੈਗਾ WhatsApp ਗਰੁੱਪਾਂ ਰਾਹੀਂ, ਕਿਉਂਕਿ ਜਿਹੜੇ ਹਾਲਾਤ ਹੈਗੇ ਆ, ਦਿਨੋਂ ਦਿਨ ਬਹੁਤ ਹੀ ਨਾਜ਼ੁਕ ਦੌਰ ਵੱਲ ਨੂੰ ਵੱਧ ਰਹੇ ਹੈਗੇ ਆ। ਪਿਛਲੀ ਮੀਟਿੰਗ ਸਾਡੀ ਪੰਜਾਬੀ ਭਵਨ ਲੁਧਿਆਣਾ ਦੇ ਵਿੱਚ ਹੋਈ ਸੀ। ਕੁਝ ਫੈਸਲੇ ਉਦੋਂ ਲਏ ਸੀਗੇ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਇੱਕੀ ਫਰਵਰੀ ਨੂੰ ਕੌਮਾਂਤਰੀ ਮਾਂ ਬੋਲੀ ਪੰਜਾਬੀ ਦੇ ਸੰਬੰਧ ਦੇ ਵਿੱਚ ਸਾਰੀਆਂ ਸਭਾਵਾਂ ਨੂੰ ਇਹਦੇ ਵਿੱਚ ਪ੍ਰੋਗਰਾਮ ਕਰਨ ਲਈ ਸੱਦਾ ਦਿੱਤਾ ਸੀ। ਔਰ ਤੁਹਾਨੂੰ
ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਲਗਭਗ ਸੱਤਰ ਸਭਾਵਾਂ ਨੇ ਉਸ ਪ੍ਰੋਗਰਾਮ ਦੇ ਵਿੱਚ ਢੋਲ ਵਜਾ ਕੇ ਜਾਗਰੂਕਤਾ ਦਾ ਜਿਹੜਾ ਕਾਰਜ ਉਹ ਕੀਤਾ ਸੀ। ਇਸ ਤੋਂ ਇਲਾਵਾ ਜਿਹੜਾ ਸਾਡਾ ਲਗਾਤਾਰ ਚੱਲ ਰਿਹਾ ਹੈਗਾ ਕਿ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਵਿਰਾਸਤ ਦੇ ਮੁੱਦਿਆਂ ਨੂੰ ਪੰਜਾਬ ਸਰਕਾਰ ਦੇ ਨਾਲ ਵੱਖ-ਵੱਖ ਸਥਾਨਾਂ ਦੇ ਉੱਤੇ ਅਧਿਕਾਰੀਆਂ ਦੇ ਨਾਲ ਰਾਜਨੀਤਿਕ ਪੱਧਰ ਦੇ ਉੱਤੇ ਉਹਨੂੰ ਉਠਾਉਣ ਦਾ ਤੁਹਾਡੇ ਸਾਰਿਆਂ ਨਾਲ ਰਲ ਕੇ ਇਹ ਉਪਰਾਲਾ ਕੀਤਾ ਜਾਂਦਾ ਰਿਹਾ ਸੀ। ਉਹ ਧੂਰੀ ਵਿਖੇ ਜਿਹੜੇ ਮਲੇਰਕੋਟਲਾ ਦੇ ਐਮ ਐਲ ਏ ਸੀਗੇ, ਉਹਨਾਂ ਨੂੰ ਵੀ ਇਹ ਮੰਗ ਪੱਤਰ ਦਿੱਤਾ ਗਿਆ ਸੀ ਔਰ ਮੰਗ ਪੱਤਰ ਦੀਆਂ ਕਾਪੀਆਂ ਵੀ ਤੁਹਾਡੇ ਕੋਲ ਸਾਰਿਆਂ ਕੋਲ ਭੇਜੀਆਂ ਗਈਆਂ ਹੈਗੀਆਂ ਕਈ ਵਾਰ। ਉਹਦੇ ਸੰਬੰਧ ਦੇ ਵਿੱਚ ਮੈਂ ਰਾਣਾ ਜੀ ਨੂੰ ਬੇਨਤੀ ਕਰਾਂਗਾ ਵੀ ਸਾਰੀਆਂ ਚਿੱਠੀਆਂ ਵੰਡ ਦਿਓ ਜਾਂ ਵੰਡ ਦਿੱਤੀਆਂ। ਇਹ ਚਿੱਠੀ ਤੁਹਾਡੇ ਕੋਲ ਆ ਗਈ ਹੈ ਤੇ ਉਹਨਾਂ ਨੇ ਜੋ ਸਰਕਾਰ ਦਾ ਰਵੱਈਆ ਤੁਸੀਂ ਇੱਥੋਂ ਦੇਖ ਸਕਦੇ ਆ ਕਿ ਇਹ ਮਾਮਲੇ ਸੰਬੰਧਿਤ ਹੈਗੇ ਸਰਕਾਰ ਪੱਧਰ ਤੇ, ਤੇ ਸਰਕਾਰ ਨੇ ਚਿੱਠੀ ਚੱਕ ਕੇ ਡਾਇਰੈਕਟਰ ਭਾਸ਼ਾ ਵਿਭਾਗ ਨੂੰ ਭੇਜ ਦਿੱਤੀ ਤੇ ਉਹਨੇ ਇਹ ਕਹਿ ਦਿੱਤਾ ਕਿ ਵੀ ਸਾਡਾ ਇਹਨਾਂ ਮੰਗਾਂ ਦੇ ਨਾਲ ਬਹੁਤਾ ਸੰਬੰਧ ਨਹੀਂ ਹੈਗਾ, ਆਹ ਜਿਹੜੀਆਂ ਚਾਰ ਪੰਜ ਮੰਗਾਂ ਹੈਗੀਆਂ ਉਹ ਸਾਡੇ ਨਾਲ ਸੰਬੰਧਿਤ ਹੈਗੀਆਂ, ਪਰ ਉਹਦੇ ਵਿੱਚ ਅਸੀਂ ਬਹੁਤ ਵਧੀਆ ਕੰਮ ਕਰ ਰਹੇ ਹਾਂ। ਇੱਕ ਅਸੀਂ ਇਹ ਵਿਚਾਰ ਕਰਨਾ ਕਿ ਅਸੀਂ ਅਗਲੀ ਰਣਨੀਤੀ ਕੀ ਤੈਅ ਕਰਨੀ ਹੈਗੀ। ਦੂਸਰਾ ਇਹ ਸੀਗਾ ਕਿ ਜਿਵੇਂ ਚੋਣਾਂ ਦਾ ਮੌਸਮ ਹੈਗਾ, ਹਰ ਪਾਰਟੀ ਆਪੋ ਆਪਣੀਆਂ ਗਰੰਟੀਆਂ ਦੇ ਰਹੀ ਹੈਗੀ ਆ। ਅਸੀਂ ਚਾਹੁੰਦੇ ਹਾਂ ਕਿ ਅਸੀਂ ਸਾਰੇ ਜਣੇ ਰਲ ਕੇ ਇੱਕ ਇਹੋ ਜਿਹਾ ਪੱਤਰ ਤਿਆਰ ਕਰੀਏ। ਉਸ ਪੱਤਰ ਦੀ ਕਾਪੀ ਵੀ ਤੁਹਾਨੂੰ ਭੇਜੀ ਜਾ ਚੁੱਕੀ ਹੈ ਪਵਨ ਹਰਚੰਦਪੁਰੀ ਜੀ ਨੇ। ਉਹ ਕਾਪੀ ਜਿਹੜੀ ਹੈ ਆਪਣੇ WhatsApp group 'ਤੇ ਤੁਸੀਂ ਦੇਖ ਸਕਦੇ ਆ। ਆਪਾਂ ਉਹਦੇ 'ਤੇ ਵੀ ਵਿਚਾਰ ਕਰਨਾ ਵੀ।
ਨੀ ਮੇਰੇ ਪੰਜਾਬ ਹਵਾਏ, ਨੀ ਮੇਰੇ ਪੰਜਾਬ ਦੀਏ। ਜਾ ਕੇ ਦਿੱਲੀ ਦੇ ਤਖਤ ਨੂੰ ਕਹਿਣਾ, ਹਵਾਏ ਨੀ ਮੇਰੇ ਪੰਜਾਬ ਦੀਏ। ਜਾ ਕੇ ਦਿੱਲੀ ਦੇ ਤਖਤ ਨੂੰ ਕਹਿਣਾ, ਕਰ ਲੈ ਉਹ ਸੁਲ੍ਹਾ ਬੈਠ ਕੇ, ਕਰ ਲੈ ਉਹ ਸੁਲ੍ਹਾ ਬੈਠ ਕੇ, ਉਹ ਕੀ ਕਜੀਏ ਕਲੇਸ਼ ਵਿੱਚੋਂ ਲੈਣਾ, ਵਾਏ ਨੀ ਮੇਰੇ ਪੰਜਾਬ।
ਦੀਏ। ਹੋ ਤਖਤ ਅਤੇ ਤਾਜ ਕਹਿੰਦੇ ਪਰਜਾ ਨਾ ਸੋਵਦੇ, ਪਰਜਾ ਦੇ ਹੀ ਉਹ ਮੋਢਿਆਂ ਤੇ ਖਰੋਂਦੇ। ਨਹੀਂ ਹੁੰਦਾ ਚੰਦ ਰੋਜ਼ ਦਾ ਤਖਤ ਪਰਾਉਣਾ, ਨਹੀਂ ਹੁੰਦਾ ਚੰਦ ਰੋਜ਼ ਦਾ ਤਖਤ ਪਰਾਉਣਾ। ਹਵਾਏ ਨੀ ਪੰਜਾਬ ਦੀਏ, ਜਾ ਕੇ ਦਿੱਲੀ ਦੇ ਤਖਤ ਨੂੰ ਕਹਿਣਾ। ਜਿਹੜਾ ਰਾਜਾ ਪਰਜਾ ਦੀ ਕਦੇ ਸੁਣਦਾ ਪੁਕਾਰ ਨਾ, ਆਖਰ ਪੈਂਦਾ ਉਹਨੂੰ ਪਰਜਾ ਤੋਂ ਹਾਰਨਾ। ਜਿਹੜਾ ਰਾਜਾ ਪਰਜਾ ਦੀ ਸੁਣਦਾ ਪੁਕਾਰ ਨਾ, ਆਖਰ ਪੈਂਦਾ ਉਹਨੂੰ ਪਰਜਾ ਤੋਂ ਹਾਰਨਾ। ਪੈਂਦਾ ਅੰਤ ਸਮੇਂ ਉਹਨੂੰ ਪਛਤਾਉਣਾ, ਹਵਾਏ ਨੀ ਪੰਜਾਬ ਦੀਏ, ਜਾ ਕੇ ਦਿੱਲੀ ਦੇ ਤਖਤ ਨੂੰ ਕਹਿਣਾ। ਹਵਾਏ ਪੰਜਾਬ ਦੀਏ।
ਕਿਸਾਨਾਂ ਦੀ ਰੁਕੀ ਨਹੀਂ ਬਰਬਾਦੀ ਇੱਥੇ ਨੇਕ ਇਨਸਾਨਾਂ ਦੀ, ਰੁਕੀ ਨਹੀਂ ਬਰਬਾਦੀ ਇੱਥੇ ਨੇਕ ਇਨਸਾਨਾਂ ਦੀ। ਕਦਰੀ ਬਾਬੇ ਮੁੜ ਮੁੜ ਸਾਨੂੰ ਚੇਤੇ ਆਉਂਦੇ ਨੇ, ਭਗਤ ਸਿੰਘ ਜਿਹੇ ਯੋਧੇ ਹੁਣ ਸਾਨੂੰ ਕਿੱਥੇ ਇੱਥੇ ਆਉਂਦੇ ਨੇ। ਦੇਸ਼ ਆਜ਼ਾਦ ਕਰਾ ਗਏ ਦੇਣ ਅਣਖੀ ਪਰਵਾਨਿਆਂ ਦੀ, ਲੜਦੇ ਰਹਿ ਗਏ ਲੋਕ ਆਜ਼ਾਦੀ ਸਿਆਸਤਦਾਨਾਂ ਦੀ, ਲੜਦੇ ਰਹਿ ਗਏ ਲੋਕ ਆਜ਼ਾਦੀ ਸਿਆਸਤਦਾਨਾਂ ਦੀ। ਗੱਭਰੂ ਮੁਟਿਆਰਾਂ ਦੇ ਹੁਣ ਸੁਪਨੇ ਉੜ ਗਏ ਨੇ, ਗੱਭਰੂ ਮੁਟਿਆਰਾਂ ਦੇ ਹੁਣ ਸੁਪਨੇ ਉੜ ਗਏ ਨੇ। ਭੁੱਖੇ ਮਰਦੇ ਸਾਡੇ ਪੰਜਾਬ ਵਿਦੇਸ਼ ਨੂੰ ਤੁਰ ਗਏ ਨੇ। ਤਾਰ ਤੇ ਲਾਇਆ ਭਵਿੱਖ ਦੇਣ ਹੈ ਬੇਈਮਾਨਾਂ ਦੀ, ਲੜਦੇ ਰਹਿ ਗਏ ਲੋਕ ਆਜ਼ਾਦੀ ਸਿਆਸਤਦਾਨਾਂ ਦੀ। ਸੱਬੇ ਸੌ ਚੋਂ ਨੱਬੇ ਆਜ਼ਾਦੀ ਲਈ ਸ਼ਹੀਦੀ ਪਾ ਗਏ ਸੀ, ਸੌ ਚੋਂ ਨੱਬੇ ਆਜ਼ਾਦੀ ਲਈ ਸ਼ਹੀਦੀ ਪਾ ਗਏ ਸੀ। ਜਲਿਆਂ ਵਾਲੇ ਬਾਗ 'ਚ ਆਪਣਾ ਖੂਨ ਬਹਾ ਗਏ ਸੀ। ਹੈ ਸੀ ਸਭ ਧਰਮਾਂ ਦੇ ਲੋਕੀ, ਸੱਚੀ ਗੱਲ ਵਿਦਵਾਨਾਂ ਦੀ। ਲੜਦੇ ਰਹਿ ਗਏ ਲੋਕ ਆਜ਼ਾਦੀ ਸਿਆਸਤਦਾਨਾਂ ਦੀ। ਲੜਦੇ ਰਹਿ ਗਏ ਲੋਕ ਆਜ਼ਾਦੀ ਸਿਆਸਤਦਾਨਾਂ ਦੀ। ਆਓ ਪੰਜਾਬ ਬਚਾਈਏ ਕਰਕੇ ਖੂਬ ਦਲੇਰੀ ਵਈ, ਅਮੀਰ ਦੇਸ਼ ਨੂੰ ਖਾ ਗਏ ਕਰਕੇ ਹਰ।
ਬਦਲੀ ਦੀ ਆਸ ਵਿੱਚ ਵੇਖ ਗਿਆ ਮੈਂ ਸੁੱਖ ਸੋਹਣੀਏ, ਨੀ ਮੈਂ ਟਿੱਬਿਆਂ ਦਾ ਰੁੱਖ। ਰਹਿੰਦੀ ਫੂਕਦੀ ਕਲੇਜਾ, ਤੱਤੀ ਵਗੇ ਜੋ ਹਵਾ, ਪੰਛੀ ਲੰਘ ਜਾਂਦੇ ਕੋਲੋਂ, ਹਾਏ ਉਹ ਵੀ ਦਿੰਦੇ ਨੇ ਸਜ਼ਾ, ਨਾਹੀ ਖੜਦਾ ਕੋਈ ਰਾਹੀ, ਮੈਂ ਦੱਸਾਂ ਕਿਨੂੰ ਦੁੱਖ ਸੋਹਣੀਏ, ਨੀ ਮੈਂ ਟਿੱਬਿਆਂ ਦਾ ਰੁੱਖ। ਐਸੇ ਟਿੱਬਿਆਂ ਦੇ ਰੁੱਖ ਦੀ ਨਾ ਪੁੱਛਦਾ ਕੋਈ ਬਾਤ, ਜਿਹਦੇ ਅੰਦਰ ਨੂੰ ਸਿਉਂ ਪਈ ਖਾਵੇ ਦਿਨ ਰਾਤ। ਚੱਲ ਕਿਸੇ ਦੀ ਤਾਂ ਜਾਂਦਾ ਹੋਇਆ ਮਿਟਾਉਂਦਾ ਪਿਆ ਭੁੱਖ ਸੋਹਣੀਏ, ਨੀ ਮੈਂ ਟਿੱਬਿਆਂ ਦਾ ਰੁੱਖ, ਝੱਲਾਂ ਹਿਜਰ ਦੀ ਧੁੱਪ ਸੋਹਣੀਏ, ਨੀ ਮੈਂ ਟਿੱਬਿਆਂ ਦਾ ਰੁੱਖ।
ਵਾਹ ਬਈ।
ਸੋ ਇੰਨੀ ਹਾਜ਼ਰੀ।
ਕਿਤਾਬ ਭੇਟ ਕਰਾ ਦਿਓ। ਠੀਕ ਹੈ ਜੀ, ਬਿਜਲੀ ਆਪਣੀ ਸ਼ਖਸੀਅਤ ਨੂੰ ਇੰਨਾ ਸਵਾਰਿਆ ਹੈ। ਇਹ ਸਾਰੀ ਜਿਹੜੀ ਮਹਿਫਲ ਹੈ, ਇਹ ਉਹਨਾਂ ਦੀ ਹੈ ਜਿਨ੍ਹਾਂ ਸ਼ਖਸੀਅਤ ਨੂੰ ਸਵਾਰਿਆ, ਜਿਨ੍ਹਾਂ ਆਤਮਾ ਨੂੰ ਸਵਾਰਿਆ, ਜਿਨ੍ਹਾਂ ਆਤਮਿਕ ਖਜ਼ਾਨੇ ਇਕੱਠੇ ਕੀਤੇ ਨੇ।
ਵਾਹ ਵਾਹ। ਵਾਹ ਵਾਹ।
ਦੇਖੋ, ਗੱਲ ਇਹ ਹੈ, ਇਹ ਜਿਹੜੀ ਕਿਤਾਬ ਹੈ, ਪੰਮਲਾ ਚੰਦਪੁਰੀ ਸਾਹਿਬ ਨੇ ਲਿਖਿਆ ਜਨਮੇ ਖਾਲਸਾ ਬਹੁ ਪੱਖੀ ਅਧਿਆ।
ਔਰ ਖਾਲਸੇ ਨੂੰ ਇਹਨਾਂ ਨੇ ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਉਸਰਦਾ।
ਤੇਰੇ ਸ਼ਹਿਰ 'ਚ ਰਾਹਜਨ ਆ ਵਸੇ ਨੇ, ਤੇਰੇ ਸ਼ਹਿਰ 'ਚ ਰਾਹਜਨ ਆ ਵਸੇ ਨੇ ਤੇ ਵਹਿਸ਼ੀ ਦਰਿੰਦਿਆਂ ਨੇ ਕਬਜ਼ਾ ਕਰ ਲਿਆ। ਇਹਨਾਂ ਤੋਂ ਰਹਿਮ ਦੀ ਉਮੀਦ ਨਹੀਂ, ਉਮੀਦ ਨਾ ਰੱਖੀਂ। ਇਹਨਾਂ ਤੋਂ ਰਹਿਮ ਦੀ ਉਮੀਦ ਨਾ ਰੱਖੀਂ, ਇਹ ਤੇਰਾ ਬਦਨ ਨੋਚ ਕੇ ਖਾ ਜਾਣਗੇ। ਪਹਿਲਾਂ ਵੀ ਇਹ ਤੈਨੂੰ ਲੁੱਟਦੇ ਰਹੇ ਨੇ, ਪਹਿਲਾਂ ਵੀ ਇਹ ਤੈਨੂੰ ਲੁੱਟਦੇ ਰਹੇ ਨੇ।
ਇੱਕ ਸਬ ਆਫਿਸ ਜਿਹੜਾ ਹੈਗਾ ਉੱਥੇ ਧੂਰੀ ਦੇ ਵਿੱਚ ਖੋਲ੍ਹਿਆ ਹੋਇਆ ਉਹਨਾਂ ਨੇ, ਮੁੱਖ ਮੰਤਰੀ ਸਾਹਿਬ ਨੇ। ਅਸੀਂ ਉਹਨਾਂ ਨੂੰ ਮਿਲੇ, ਉਹਨਾਂ ਨੂੰ ਕਿਹਾ ਤਾਂ ਉਹ ਕਹਿੰਦੇ ਵੀ ਅਸੀਂ ਜਿਹੜਾ ਹੈਗਾ ਮਲੇਰਕੋਟਲੇ ਵਾਲੇ ਜਿਹੜੇ ਐਮਐਲਏ ਨੇਗੇ।
ਫਾਇਦਾ ਜਿਸ ਰਿਸ਼ਤੇ ਵਿੱਚ ਰਹੇ ਨਾ ਪਿਆਰ ਲੋਕੋ, ਉਹ ਰਿਸ਼ਤੇ ਨਿਭਾਉਣ ਦਾ ਕੀ ਫਾਇਦਾ ਜਿਸ ਰਿਸ਼ਤੇ 'ਚ ਰਹੇ ਨਾ ਪਿਆਰ ਲੋਕੋ। ਇੱਜ਼ਤ ਆਬਰੂ ਰੋਲਦੇ ਪੁੱਤ ਦੇਖੋ, ਇੱਜ਼ਤ ਆਬਰੂ ਰੋਲਦੇ ਪੁੱਤ ਦੇਖੋ, ਧੀਆਂ ਕਰਦੀਆਂ ਨਸ਼ਰ ਬਾਜ਼ਾਰ ਲੋਕੋ। ਵਿੱਚ ਪਿਆਰ ਨਾ ਜਗ੍ਹਾ ਸਵਾਰਥਾਂ ਦੀ, ਵਿੱਚ ਪਿਆਰ ਨਾ ਜਗ੍ਹਾ ਸਵਾਰਥਾਂ ਦੀ, ਯਾਰੀ ਟੁੱਟਦੀ ਵਿੱਚ ਯਾਰੀ ਟੁੱਟਦੀ ਅੱਧ ਵਿਚਕਾਰ ਲੋਕੋ। ਜਿਨ੍ਹਾਂ ਘਰਾਂ 'ਚ ਸੁੱਖ ਤੇ ਚੈਨ ਖੁੱਸ ਜੇ, ਜਿਨ੍ਹਾਂ ਘਰਾਂ 'ਚ ਸੁੱਖ ਤੇ ਚੈਨ ਖੁੱਸ ਜੇ, ਕਿਸ ਕੰਮ ਦੇ ਦਰੋ ਦੀਵਾਰ ਲੋਕੋ।
ਪੱਚੀ ਤੀਹ ਸਾਲ ਇਹ ਕੰਮ ਕਰਦੀ ਰਹੀ ਹੈ। ਤੇ ਜਿਸ ਤਰ੍ਹਾਂ ਸੂਦ ਸਾਹਿਬ ਨੇ ਦੱਸਿਆ ਵੀ ਵਿਰਕ ਸਾਹਿਬ ਸਾਥ ਛੱਡ ਗਏ, ਤੇ ਫਿਰ ਵੀ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਇਹਨੂੰ ਚਲਾ ਰਹੇ ਹਾਂ। ਮੀਟਿੰਗ ਕਰਦੇ ਹਾਂ ਮਹੀਨੇ ਬਾਅਦ, ਸਾਲਾਨਾ ਫੰਕਸ਼ਨ ਵੀ ਕਰਦੇ ਹਾਂ, ਛੇ ਮਹੀਨਿਆਂ ਬਾਅਦ ਕੁਛ ਨਾ ਕੁਛ ਕਰਦੇ ਹਾਂ। ਹੁਣ।
ਅਸੀਂ ਆਪਣੀ ਸਾਹਿਤ ਸਭਾ ਦੇ ਤੌਰ 'ਤੇ ਅਸੀਂ ਜੋ ਕੋਸ਼ਿਸ਼ ਕਰਦੇ ਹਾਂ, ਉਹ ਮੈਂ ਤੁਹਾਨੂੰ ਮਤਲਬ ਦੱਸਣ ਲੱਗਿਆ ਗਾ। ਅਸੀਂ ਸਾਡੇ ਪ੍ਰਧਾਨ ਜੀ ਦੀ ਅਗਵਾਈ ਵਿੱਚ ਸਕੂਲ ਦੇ ਬੱਚਿਆਂ ਨੂੰ, ਮਤਲਬ ਸਾਡੇ ਪੰਜ ਛੇ ਪ੍ਰਾਈਵੇਟ ਸਕੂਲ ਨੇਗੇ, ਦੋ ਸਰਕਾਰੀ ਸਕੂਲ ਨੇਗੇ, ਉਹਨਾਂ ਦੇ ਤਿੰਨ ਤਿੰਨ ਚਾਰ ਚਾਰ ਬੱਚਿਆਂ ਦਾ ਅਸੀਂ ਇੱਕ ਪ੍ਰੋਗਰਾਮ ਕਰਾਇਆ, ਜਿਹਦੇ ਵਿੱਚ ਪੰਜਾਬੀ ਵਿਆਕਰਨ ਬਾਰੇ ਲੋਕਾਂ ਨੂੰ ਜ਼ਿਆਦਾ ਗਿਆਨ ਨਹੀਂ ਸੀਗਾ।
ਸਮਝ ਲਵੋ ਇੱਕ ਐਸੀ ਚੱਟਾਨ ਹਾਂ ਮੈਂ, ਲੋਕ ਹਿੱਤਾਂ ਤੇ ਕੋਈ ਨਹੀਂ ਸਮਝੌਤਾ, ਨਾ ਵਿਕਣੇ ਵਾਲਾ ਇਨਸਾਨ ਹਾਂ ਮੈਂ, ਉਹਦਾ ਕੋਈ ਨਹੀਂ।
ਕਵਿਤਾ ਪੇਸ਼ ਕਰੂੰਗਾ। ਗੱਭਰੂ ਜਵਾਨ ਜਿਹੜੇ ਅੱਜ ਦੇ ਨੇ ਤੇ ਹੱਥੀਂ ਕੰਮ ਕਰਨ ਤੋਂ ਭੱਜਦੇ ਨੇ। ਗੱਭਰੂ ਜਵਾਨ ਜਿਹੜੇ ਅੱਜ ਦੇ ਨੇ।
ਹੁਣ ਵਿਚਾਰਧਾਰਾ ਕਿਹੜੀ ਵਿਚਾਰਧਾਰਾ? ਇੱਥੇ ਮੈਂ ਇੱਕ ਸਵਾਲ ਕੀਤਾ।
ਸਾਡੇ ਵਿੱਚ ਅੱਜ ਡਾਕਟਰ ਬਲਦੇਵ ਬੱਜਣ ਹੋਰਾਂ ਨੇ ਆਉਣਾ ਸੀ, ਪਰ ਉਹਨਾਂ ਦੇ ਭਰਾ ਦੀ ਸਿਹਤ ਅਚਾਨਕ ਜਿਹੜੀ ਵਿਗੜਨ ਕਰਕੇ ਉਹ ਆ ਨਹੀਂ ਸਕੇ। ਔਰ ਸਾਡੇ ਵਿੱਚ ਉਸਤਾਦ ਸ਼ਾਇਰ ਬੈਠੇ ਨੇ ਰੇਸ਼ਮ ਚਿੱਤਰਕਾਰ ਜੀ ਔਰ।
ਪ੍ਰਣਾਲੀ ਜਿਹੜੀ ਪ੍ਰਗਤੀਵਾਦੀ ਚਲਾਈ, ਉਹ ਸੇਖੋਂ ਦੀ ਦੇਣ ਹੈ। ਇਸ ਨੂੰ ਪੰਜਾਬੀ ਸਾਹਿਤ ਵਿੱਚੋਂ ਕਦੇ ਅਸੀਂ ਨਿਖੇੜ ਨਹੀਂ ਸਕਦੇ ਤੇ ਸਾਨੂੰ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।